ਪ੍ਰਤਿਭਾ ਸ਼ਰਮਾ, ਮੈਂ ਜ਼ਿਲ੍ਹਾ ਪ੍ਰੈਸ ਸਕੱਤਰ।
ਕੀ ਮਾਮਲਾ ਕੀ ਹੈ?
ਹਾਂਜੀ, ਸਾਡੀ ਮੇਨ ਮੰਗ ਤਾਂ ਇਹੀ ਹੈ ਜੀ, ਦੇਖੋ ਇੱਕ ਸਾਲ ਤਿੰਨ ਮਹੀਨੇ ਹੋ ਗਏ ਵੀ ਸਰਕਾਰ ਨੇ ਆਂਗਨਵਾੜੀ ਵਰਕਰਾਂ ਤੇ ਹੈਲਪਰਾਂ ਦਾ ਮਾਨ ਭੱਤਾ ਨਹੀਂ ਪਾਇਆ। ਸਾਨੂੰ ਇਹ ਸੱਠ ਪਰਸੈਂਟ ਹਿੱਸਾ ਸੈਂਟਰ ਗਵਰਨਮੈਂਟ ਤੇ ਚਾਲੀ ਪਰਸੈਂਟ ਹਿੱਸਾ ਵੀ ਸੈਂਟਰ ਗਵਰਨਮੈਂਟ ਦਿੰਦੀ ਹੈ। ਵੀ ਜਿਹੜਾ ਪੰਜਾਬ ਸਰਕਾਰ ਹੈਗੀ ਹੈ, ਇਹਨੇ ਸਾਨੂੰ ਤੇਰਾਂ ਮਹੀਨਾ ਤੋਂ ਕੋਈ ਇੱਕ ਰੁਪਿਆ ਨਹੀਂ ਤਨਖਾਹ ਦਾ ਪਾਇਆ। ਇਸ ਕਰਕੇ ਅਸੀਂ ਮੰਗ ਕਰਦੇ ਵੀ ਸਾਡੇ ਜਿਹੜੇ ਵਰਕਰਾਂ ਤੇ ਹੈਲਪਰ ਹੈ, ਬਹੁਤ ਦੁਖੀ ਹੋਈ ਹੋਈ ਹੈ, ਵੀ ਕਈ ਵਿਡੋ ਹੈ, ਕਈ ਜਿਵੇਂ ਵੀ ਹੈਂਡੀਕੈਪ ਹੈ, ਜੋ ਵੀ ਹੈ, ਵੀ ਉਹਨਾਂ ਦਾ ਜਿਹੜਾ ਘਰ ਦਾ ਗੁਜ਼ਾਰਾ ਇਸੇ ਤਨਖਾਹ ਨਾਲ ਚੱਲਦਾ ਹੈ, ਜਿਹੜੇ ਸਰਕਾਰ ਦੇ ਨਹੀਂ ਰਹੀ। ਇਸ ਕਰਕੇ ਅਸੀਂ ਅੱਜ ਆਂਗਨਵਾੜੀ 'ਚ ਆਪਣੇ ਤਾਲੇ ਲਾ ਕੇ ਆਏ ਹਾਂ ਵੀ ਅਸੀਂ ਜਿਹੜਾ ਆਪਾਂ ਇੱਥੇ ਧਰਨਾ ਦੇਵਾਂਗੇ ਜਦ ਤੱਕ ਸਰਕਾਰ ਸਾਨੂੰ ਸੈਲਰੀ ਨਹੀਂ ਦਿੰਦੀ।
ਇਹ ਸਰਕਾਰ ਲਿਆਉਣ ਵਿੱਚ ਮੁਲਾਜ਼ਮਾਂ ਦਾ ਵੱਡਾ ਸਹਿਯੋਗ ਸੀ, ਪਰ ਹੁਣ ਵਿਰੋਧ ਕਰ ਰਹੇ।
ਹਾਂਜੀ, ਦੇਖੋ ਚਾਹੇ ਕੋਈ ਵੀ ਹੈ, ਜਨਤਾ ਤਾਂ ਇਹੀ ਸੋਚਦੀ ਹੈ ਵੀ ਸ਼ਾਇਦ ਬਦਲਾਵ ਆ ਜਾਏਗਾ ਤਾਂ ਕੀ ਪਤਾ ਸਾਡਾ ਕੁਝ ਬਣ ਜਾਊਗਾ, ਲੇਕਿਨ ਇਹ ਬਦਲਾਵ ਤਾਂ ਐਸਾ ਆਇਆ ਕਿ ਸਰਕਾਰ ਨੇ ਤਾਂ ਸਾਨੂੰ ਹੀ ਬਦਲ ਕੇ ਰੱਖਤਾ, ਵੀ ਆਂਗਨਵਾੜੀ ਵਰਕਰਾਂ ਦੇ ਹੈਲਪਰਾਂ ਦੀ ਕਿਸਮਤ ਹੀ ਬਦਲਤੀ, ਵੀ ਉਹਨਾਂ ਨੂੰ ਰੋਣ ਵਾਸਤੇ ਮਜਬੂਰ ਕਰਤਾ ਵੀ ਤੇਰਾਂ ਸਾਲਾਂ ਤੋਂ ਉਹਨਾਂ ਨੂੰ ਸੈਲਰੀ ਨਹੀਂ ਦੇ ਰਹੇ। ਹੋਰ ਇਸ ਤੋਂ ਜ਼ਿਆਦਾ ਬਦਲਾਵ ਕੀ ਕਰੂਗੀ ਸਰਕਾਰ, ਜਿਹੜੇ ਤੇਰਾਂ ਤੇਰਾਂ ਮਹੀਨੇ ਤਨਖਾਹ ਨਹੀਂ ਦਿੰਦੀ ਹੈਗੀ। ਇਹ
ਚੋਣਾਂ ਫੇਰ ਆ ਗਈਆਂ, ਚੋਣਾਂ ਫੇਰ ਆ ਗਈਆਂ, ਹੁਣ ਫਿਰ ਕੀ ਕੀ?
ਹਾਂਜੀ, ਦੋ ਹਜ਼ਾਰ ਚੌਵੀ ਦੀ ਜਿਹੜੀ ਇਹ ਚੋਣਾਂ ਹੈਗੀ ਹੈ ਵੀ ਅਸੀਂ ਇਹਨਾਂ ਦਾ ਬਾਈਕਾਟ ਕਰਾਂਗੇ, ਪਰ ਸਾਡੀ ਕੋਈ ਰੰਜਿਸ਼ ਵੀ ਨਹੀਂ ਹੈਗੀ ਸਰਕਾਰ ਨਾਲ ਵੀ ਅਸੀਂ ਕਹੀਏ, ਪਰ ਅਸੀਂ ਤਾਂ ਇਹ ਚਾਹੁੰਦੇ ਵੀ ਜਿਹੜਾ ਸਾਡਾ ਮਾਨ ਭੱਤਾ ਹੈ, ਵੀ ਜਿਹੜੀ ਸਾਡੀ ਸੈਲਰੀ ਹੈ, ਜਿਸ ਅਸੀਂ ਕੰਮ ਦੇ ਬਦਲੇ ਸੈਲਰੀ ਮੰਗਦੇ ਆ, ਅਸੀਂ ਇਹ ਨਹੀਂ ਵੀ ਬਿਨਾਂ ਕੰਮ ਦੇ ਸੈਲਰੀ ਮੰਗਦੇ। ਦੇਖੋ, ਸਾਨੂੰ ਸਵੇਰੇ ਅੱਠ ਵਜੇ ਜਾ ਕੇ ਬਾਰਾਂ ਵਜੇ ਤੱਕ ਰੈਗੂਲਰ ਡਿਊਟੀ ਦੇਣੀ ਪੈਂਦੀ ਹੈ। ਅਸੀਂ ਉਹਦਾ ਮਾਨ ਭੱਤਾ ਮੰਗ ਰਹੇ, ਜਿਹੜਾ ਉਹ ਵੀ ਨਹੀਂ ਦਿੰਦੀ ਸਰਕਾਰ। ਅਸੀਂ ਇੱਕ ਤੋਂ ਇਹ ਕਰਕੇ ਵੀ ਬਲਾਕ ਜਿਹੜਾ ਹੈਗਾ ਬਠਿੰਡਾ, ਇਹ ਐਨਜੀਓ ਦੇ ਅੰਡਰ ਆਉਂਦਾ। ਅਸੀਂ ਸਰਕਾਰ ਤੋਂ ਮੰਗ ਕਰਦੇ ਵੀ ਸਾਡੋ ਐਨਜੀਓ ਤੋਂ ਬਾਹਰ ਕੱਢਿਆ ਜਾਵੇ, ਵੀ ਜੇ ਐਨਜੀਓ ਚੋਂ ਬਾਹਰ ਕੱਢਿਆ ਜਾਊਗਾ, ਹੋ ਸਕਦਾ ਸਾਡੀ ਸਰਕਾਰ ਤਨਖਾਹ ਟਾਈਮ ਤੇ ਪਾ ਦੇ ਹੋਰ ਬਲਾਕਾਂ ਨਾਲ।
ਜਿਹੜੇ ਗਰੀਬ ਵਰਕਰ ਹੈਗੇ, ਉਹਨਾਂ ਦਾ ਬੁਰਾ ਹਾਲ ਹੋ ਗਿਆ ਜਿਹੜਾ ਤਨਖਾਹ ਨਹੀਂ ਮਿਲ ਰਿਹਾ, ਗੁਜ਼ਾਰਾ ਕਿਵੇਂ ਕਰਦਾ?
ਦੇਖੋ ਜੀ, ਤੁਸੀਂ ਆਪ ਹੀ ਸੋਚ ਸਕਦੇ ਹੋ ਵੀ ਜੇ ਆਪਾਂ ਨੂੰ ਇੱਕ ਦਿਨ ਵੀ ਆਪਾਂ ਨੂੰ ਪੈਸੇ ਨਾ ਮਿਲੇ ਤਾਂ ਆਪਣਾ ਗੁਜ਼ਾਰਾ ਕਿੰਨੀ ਮੁਸ਼ਕਿਲ ਨਾਲ ਚੱਲਦਾ। ਇਹ ਤੋਂ ਤੇਰਾਂ ਮਹੀਨੇ ਹੋ ਗਏ ਤੇ ਵਰਕਰਾਂ ਤੇ ਹੈਲਪਰਾਂ ਦਾ ਰੋ ਰੋ ਕੇ ਬੜਾ ਬੁਰਾ ਹਾਲ ਹੈ। ਤੁਸੀਂ ਦੇਖ ਸਕਦੇ ਹੋ ਮੇਰੇ ਨਾਲ ਖੜੀਆਂ ਮੇਰੀ ਭੈਣਾਂ, ਕੋਈ ਵਿਡੋ ਹੈ, ਕੋਈ ਵਿਧਵਾ ਹੈ, ਕੋਈ ਹੈਂਡੀਕੈਪ ਹੈ, ਵੀ ਜਿਹੜੇ ਘਰਾਂ 'ਚ ਜਾ ਜਾ ਕੇ ਕੰਮ ਕਰਦੀ ਆ। ਜਦੋਂ ਹੁਣ ਤੇਰਾਂ ਮਹੀਨੇ ਤੋਂ ਉਹਨਾਂ ਨੇ ਸਰਕਾਰ ਨੇ ਮਾਨ ਭੱਤਾ ਨਹੀਂ ਦਿੱਤਾ ਤਾਂ ਕੁੜੀਆਂ ਨੇ ਕੀ ਕੀਤਾ ਵੀ ਘਰਾਂ 'ਚ ਜਾ ਕੇ ਕੰਮ ਕਰਨਾ ਸ਼ੁਰੂ ਕਰਤਾ ਵੀ ਦੋ ਪੈਸੇ ਆਣ ਤੇ ਅਸੀਂ ਰੋਟੀ ਖਾਈਏ, ਜਿਨ੍ਹਾਂ ਦੇ ਚੁੱਲ੍ਹੇ ਨਹੀਂ ਚੱਲੇ ਸੀ। ਹੁਣ ਵਿਚਾਰਿਆਂ ਦੇ ਚੁੱਲ੍ਹੇ ਠੰਡੇ ਹੋਏ ਪਏ ਆ। ਉਹ ਸਰਕਾਰ ਤੋਂ ਇਹੀ ਮੰਗ ਕਰਦੀ ਆ ਬਾਰ-ਬਾਰ ਵੀ ਸਾਨੂੰ ਮਾਨ ਭੱਤਾ ਦਿੱਤਾ ਜਾਵੇ। ਅਸੀਂ ਪੰਦਰਾਂ ਦਿਨ ਪਹਿਲਾਂ ਇਸ ਸੰਘਰਸ਼ ਦਾ ਬਿਗੁਲ ਵਜਾ ਚੁੱਕੇ ਸੀਗੇ ਵੀ ਅਸੀਂ ਇੱਥੇ ਧਰਨਾ ਲਾਵਾਂਗੇ। ਅਸੀਂ ਆਪਣੇ ਦਫ਼ਤਰਾਂ 'ਚ ਪੀਓ ਮੈਡਮ ਨੂੰ, ਸੈਂਟਰਾਂ 'ਚ ਸਭ ਨੂੰ ਅਸੀਂ ਕਹਿ ਚੁੱਕੇ ਸੀ ਵੀ ਜਦ ਤੱਕ ਸਾਡੀ ਤਨਖਾਹ ਨਹੀਂ ਆਊਗੀ, ਅਸੀਂ ਕੰਮ ਨਹੀਂ ਕਰਾਂਗੇ ਆਂਗਨਵਾੜੀ ਸੈਂਟਰਾਂ 'ਚ, ਸੈਂਟਰ ਬੰਦ ਹੋਣਗੇ।
ਹੁਣ ਇਹ ਧਰਨਾ ਕਦੋਂ ਤੱਕ ਜਾਰੀ ਰਹੇਗਾ?
ਇਹ ਸਾਡਾ ਜਦੋਂ ਤੱਕ ਮਾਨ ਸਰਕਾਰ ਸਾਡੀ ਸੈਲਰੀ ਨਹੀਂ ਦੇਊਗੀ, ਇਹ ਰੈਗੂਲਰ ਸਾਡਾ ਚੱਲੂਗਾ। ਇਹ ਨਹੀਂ ਪਤਾ ਮਹੀਨਾ ਚੱਲੇ, ਦੋ ਮਹੀਨੇ ਚੱਲੇ, ਸਾਨੂੰ ਕੁਝ ਨਹੀਂ ਪਤਾ ਹੈਗਾ, ਪਰ ਸਾਡੀ ਤਾਂ ਮੰਗ ਇਹੀ ਹੈ ਵੀ ਜਦੋਂ ਸਰਕਾਰ ਸਾਡੀ ਤਨਖਾਹ ਪਾ ਦੂਗੀ ਖਾਤੇ 'ਚ, ਅਸੀਂ ਧਰਨਾ ਚੱਕ ਦਾਂਗੇ, ਅਦਰਵਾਈਜ਼।
ਸੈਂਟਰਾਂ ਨੂੰ ਤਾਲੇ ਲੱਗੇ ਹੋਏ ਜੀ?
ਹਾਂਜੀ, ਸੈਂਟਰਾਂ ਨੂੰ ਅਸੀਂ ਤਾਲੇ ਲਗਾ ਕੇ ਵਰਕਰ ਤੇ ਹੈਲਪਰ ਇੱਥੇ ਬੈਠੀ ਹੈ ਜੀ।
ਸੈਂਟਰਾਂ ਨੂੰ ਤਾਲੇ ਲੱਗੇ ਹੋਏ ਆ।
ਅਸੀਂ ਸੈਂਟਰਾਂ 'ਚ ਨਹੀਂ ਜਾਵਾਂਗੇ। ਜਿਹੜੀ ਸਾਡੀ ਹਾਜ਼ਰੀ ਆਂਗਨਵਾੜੀ ਸੈਂਟਰਾਂ 'ਚ ਲੱਗਦੀ ਸੀ, ਉਹ ਇਸੇ ਧਰਨੇ ਤੇ ਲੱਗੂਗੀ, ਇਸ ਧਰਨੇ ਤੋਂ ਸਾਡੀ ਦਫ਼ਤਰਾਂ 'ਚ ਜਾਊਗੀ।
ਬਦਲਾਵ ਕਰਨਾ ਸੀਗਾ ਤਾਂ ਆਂਗਨਵਾੜੀ ਵਰਕਰਾਂ ਤੇ ਹੈਲਪਰਾਂ ਦੀ ਤਨਖਾਹ ਵਧਾਉਣੀ ਸੀਗੀ। ਉਹਨਾਂ ਨੇ ਤਨਖਾਹ ਵਧਾਉਣ ਦੀ ਬਜਾਏ ਜਿਹੜੇ ਮਾਨ ਭੱਤਾ ਦਿੰਦੇ ਸੀ, ਉਹ ਵੀ ਆਪਣੇ ਖਾਤਿਆਂ 'ਚ ਰੱਖੇ ਹੋਏ ਆ, ਆਪਣੇ ਕਬਜ਼ੇ 'ਚ ਕੀਤੇ ਹੋਏ ਆ, ਵੀ ਉਹਨਾਂ ਨੂੰ ਵਿਚਾਰੀ ਵਿਧਵਾ ਦੀ ਜਾਂ ਇਹਨਾਂ ਦੀ ਵਰ- ਗਰੀਬ ਲੋਕਾਂ ਦਾ ਪੈਸਾ ਰੱਖ ਕੇ ਸਰਕਾਰ।
ਪੰਜਾਬ ਸਰਕਾਰ ਵੱਲੋਂ ਜੋ ਮਿਲਦਾ ਸਾਰੇ ਪੰਜਾਬ ਦੇ ਵਿੱਚ ਮਿਲ ਰਿਹਾ, ਪਰ ਜਿਹੜੇ ਤਿੰਨ ਬਲਾਕ ਹੈ ਇਹ ਚਾਈਲਡ ਕੌਂਸਲ ਦੇ ਅਧੀਨ ਹੈ, ਸਿੱਧਵਾਂ ਬੇਟ, ਤਰਸਿੱਕਾ ਤੇ ਬਠਿੰਡਾ ਬਲਾਕ, ਇਹਨਾਂ ਨੂੰ ਪਿਛਲੇ ਚੌਦਾਂ ਮਹੀਨਿਆਂ ਤੋਂ ਮਾਨ ਭੱਤਾ ਨਹੀਂ ਮਿਲ ਰਿਹਾ ਜੀ, ਜੋ ਕਿ ਇਸ ਦੇ ਸੰਬੰਧ ਦੇ ਵਿੱਚ ਅਸੀਂ ਵਿਭਾਗੀ ਮੰਤਰੀ ਨੂੰ, ਮੁੱਖ ਮੰਤਰੀ ਸਾਹਿਬ ਨਾਲ ਵੀ ਇੱਕ ਮੀਟਿੰਗ ਹੋ ਚੁੱਕੀ ਹੈ ਜੀ, ਡਾਇਰੈਕਟਰ ਮੈਡਮ ਨਾਲ ਵੀ ਮੀਟਿੰਗ ਹੋ ਚੁੱਕੀ ਹੈ, ਪਰ ਕਿਤੇ ਸਾਡੀ ਕੋਈ ਸੁਣਵਾਈ ਨਹੀਂ ਹੋਈ। ਤਾਂ ਪਿਛਲੇ ਹੁਣ ਪੰਦਰਾਂ ਦਿਨ ਤੋਂ ਅਸੀਂ ਅਲਟੀਮੇਟਮ ਦਿੱਤਾ ਸੀ ਵੀ ਅਸੀਂ ਕੰਟੀਨਿਊ ਧਰਨਾ ਜਾਰੀ ਕਰਾਂਗੇ, ਪਰ ਇਹਨਾਂ ਦੇ ਕੰਮ ਤੇ ਕੋਈ ਜੂੰ ਨਹੀਂ ਸਰਕੀ। ਪੰਦਰਾਂ ਦਿਨਾਂ ਵਿੱਚ ਕੋਈ ਹਿਲਜੁਲ ਨਹੀਂ ਹੋਈ ਜੀ। ਇਸ ਕਰਕੇ ਸਾਡਾ ਸੋਲਾਂ ਤਰੀਕ ਤੋਂ ਕੰਟੀਨਿਊ ਧਰਨਾ ਜਾਰੀ ਹੈ। ਜਿੰਨਾ ਚਿਰ ਸਾਨੂੰ ਤਨਖਾਹ ਨਹੀਂ ਮਿਲਦਾ, ਮਾਨ ਭੱਤਾ ਨਹੀਂ ਦਿੱਤਾ ਜਾਂਦਾ, ਓਨਾ ਚਿਰ ਇਹ ਧਰਨਾ ਲਗਾਤਾਰ ਜਾਰੀ ਰਹੂਗਾ ਜੀ। ਪਰ ਇਸ ਧਰਨੇ ਦੀ ਇੱਕ ਵਿਸ਼ੇਸ਼ਤਾ ਇਹ ਹੈ ਵੀ ਅਸੀਂ ਇਹ ਇਹ ਮਤਲਬ ਇੰਪਲੀਮੈਂਟ ਕਰਵਾ ਲਿਆ ਵੀ ਅਸੀਂ ਇਹ ਧਰਨਾ ਡਿਊਟੀ ਟਾਈਮ ਹੀ ਦੇਣਾ। ਸਵੇਰ ਨੌ ਤੋਂ ਇੱਕ ਵਜੇ ਤੱਕ ਧਰਨਾ ਸਾਡਾ ਡੇਲੀ ਬਸ ਹੋਊਗਾ, ਛੁੱਟੀ ਵਾਲੇ ਦਿਨ ਛੁੱਟੀ ਹੋਊਗੀ।
ਡਿਊਟੀ ਨਹੀਂ ਕੀਤੀ ਜਾਊਗੀ ਤੁਹਾਡੀ?
ਨਹੀਂ ਜੀ, ਡਿਊਟੀ ਸਾਡੀ ਇੱਥੇ ਹੀ ਹਾਜ਼ਰੀ ਲੱਗੂ, ਇੱਥੋਂ ਹਾਜ਼ਰੀ ਸੀਡੀਪੀਓ ਦਫ਼ਤਰ ਨੂੰ ਜਾਊਗੀ। ਬਕਾਇਦਾ ਅੱਜ ਵੀ ਗਈ ਹੈ, ਜਿੰਨੇ ਵੀ ਵਰਕਰ ਉਰੇ ਆਏ ਹੈ ਸਾਰਿਆਂ ਦੀ ਹਾਜ਼ਰੀ ਇੱਥੋਂ ਜਾਊਗੀ।
ਜਿਹੜੇ ਜਿਹੜੇ ਵਰਕਰ ਹੈਗੇ, ਉਹ ਗਰੀਬ ਘਰਾਂ ਦੇ ਵਿੱਚ ਦੇਖਦੇ ਤਾਂ ਉਹਨਾਂ ਦਾ ਗੁਜ਼ਾਰਾ ਕਿਵੇਂ ਚੱਲਦਾ?
ਬੜੀ ਮੁਸ਼ਕਲ ਨਾਲ ਜੀ। ਉਹ ਜਿਹੜੇ ਹੁਣ ਗਰੀਬ ਘਰਾਂ ਦੇ ਵਿੱਚ ਔਰਤਾਂ, ਤਲਾਕਸ਼ੁਦਾ ਜਾਂ ਵਿਡੋ ਔਰਤਾਂ ਜੀ, ਉਹ ਨੌਕਰੀ ਛੱਡਣ ਲਈ ਮਜਬੂਰ ਹੋਈਆਂ ਪਈਆਂ। ਇੱਕ ਸਿਰਫ ਅਸੀਂ ਉਹਨਾਂ ਦੀ ਇਹ ਹੌਸਲਾ ਅਫਜ਼ਾਈ ਕਰ ਰਹੇ ਹਾਂ ਵੀ ਚਲੋ ਅਸੀਂ ਐਡਜਸਟਮੈਂਟ ਕਰਦੇ ਹਾਂ ਛੁੱਟੀ ਵਾਲੇ ਦਿਨ ਜਾਂ ਕਿਵੇਂ ਵੀ, ਸੈਂਟਰ ਟਾਈਮ ਤੋਂ ਬਾਅਦ ਵਿਚਾਰੀਆਂ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਕੇ, ਬਰਤਨ ਸਾਫ਼ ਕਰਕੇ, ਰੋਟੀਆਂ ਬਣਾ ਕੇ ਆਪਣੇ ਬੱਚੇ ਪਾਲ ਰਹੀਆਂ ਜੀ। ਬਹੁਤ ਬੁਰਾ ਹਾਲ ਹੈ। ਮਹਿੰਗਾਈ ਦੇ ਟਾਈਮ ਦੇ ਵਿੱਚ ਤਾਂ ਵੈਸੇ ਹੀ ਗੁਜ਼ਾਰਾ ਨਹੀਂ ਹੋ ਰਿਹਾ, ਤੇ ਇੱਕ ਇੱਕ ਸਾਲ ਤੋਂ ਜੋ ਬਣਦਾ ਨਿਗੂਣਾ ਮਾਨ ਭੱਤਾ ਦਿੱਤਾ ਜਾ ਰਿਹਾ, ਜੇ ਉਹ ਵੀ ਨਹੀਂ ਮਿਲੂਗਾ ਤਾਂ ਅਸੀਂ ਇਮੇਜਿਨ ਕਰ ਸਕਦੇ ਹਾਂ ਵੀ ਕੀ ਹਾਲਾਤ ਹੋਣਗੇ ਉਹਨਾਂ ਘਰਾਂ ਦੇ। ਸਾਨੂੰ ਬੜਾ ਹੀ ਅਸੀਂ ਉਹਨਾਂ ਦੇ ਕਾਰਨ ਹੀ ਅਸੀਂ ਇਸ ਸਥਿਤੀ ਦੇ ਵਿੱਚ ਅੱਜ ਇੱਥੇ ਬੈਠਣਾ ਪਿਆ ਸਾਨੂੰ ਸੜਕਾਂ ਤੇ, ਵੀ ਸਾਥੋਂ ਉਹਨਾਂ ਔਰਤਾਂ ਦਾ ਦਰਦ ਨਹੀਂ ਝੱਲਿਆ ਜਾਂਦਾ।
ਚੋਣਾਂ ਆ ਰਹੀਆਂ, ਫਿਰ ਚੋਣਾਂ ਦੇ ਵਿੱਚ ਕਿਸ ਤਰ੍ਹਾਂ ਦਾ ਜੀ
ਚੋਣਾਂ ਦੇ ਵਿੱਚ ਦੇਖੋ ਜੀ, ਇਹ ਤਾਂ ਸਾਫ਼ ਹੈ ਵੀ ਅਸੀਂ ਇਹਨਾਂ ਦਾ ਤਾਂ ਪੱਲਾ ਨਹੀਂ ਫੜਾਂਗੇ। ਅਸੀਂ ਕਿਸੇ ਵੀ ਪਾਰਟੀ ਨੂੰ ਨਹੀਂ ਸਪੋਰਟ ਕਰਦੇ, ਸਾਡਾ ਕੋਈ ਇੱਥੇ ਰਾਜਨੀਤਿਕ ਮਸਲਾ ਨਹੀਂ, ਬਟ ਫਿਰ ਵੀ ਇਹ ਹੈ ਵੀ ਜੋ ਮਾਨ ਸਰਕਾਰ ਨੇ ਸਾਡੇ ਨਾਲ ਵਾਅਦੇ ਕੀਤੇ ਸੀਗੇ ਚੋਣਾਂ ਦੇ ਵਿੱਚ, ਇਹਨਾਂ ਨੇ ਸਾਨੂੰ ਮੈਨੀਫੈਸਟੋ ਦੇ ਵਿੱਚ ਵੀ ਸੀ ਵੀ ਤੁਹਾਡਾ ਮਾਨ ਭੱਤਾ ਦੁੱਗਣਾ ਕਰਿਆ ਜਾਊਗਾ, ਤਾਂ ਦੁੱਗਣਾ ਤਾਂ ਦੂਰ ਦੀ ਗੱਲ ਰਹਿ ਗਈ। ਜਿੱਦਾਂ ਦੀ ਮਾਨ ਸਰਕਾਰ ਬਣੀ ਹੈ, ਆਲਰੇਡੀ ਬਾਕੀ ਪੰਜਾਬ ਦੇ ਵਿੱਚ ਵੀ ਅਸੀਂ ਇਕੱਠੀ ਮਾਨ ਭੱਤਾ ਜਿਹੜਾ ਸਾਡਾ ਮਿਲਦਾ, ਅੱਧਾ ਸਟੇਟ ਦਾ, ਚਾਲੀ ਪਰਸੈਂਟ ਹੈਗਾ ਸੈਂਟਰ ਦਾ ਜੀ, ਸੱਠ ਪਰਸੈਂਟ ਸਟੇਟ ਦਾ, ਤਾਂ ਉਹਦਾ ਅਸੀਂ ਕਿਤੇ ਮੂੰਹ ਨਹੀਂ ਦੇਖਿਆ ਪੂਰੇ ਦਾ ਇਕੱਠਾ। ਇੱਕ ਵਾਰ ਉਹ ਆ ਜਾਂਦਾ, ਇੱਕ ਵਾਰ ਉਹ ਜਾਂਦਾ। ਤੇ ਬਠਿੰਡੇ ਦੇ ਵਿੱਚ ਤਾਂ ਇਹਨਾਂ ਨੇ ਜਮੀ ਹੱਦ ਹੀ ਪੁਗਾ ਦਿੱਤੀ ਹੈ। ਇਹਨਾਂ ਤਿੰਨ ਬਲਾਕਾਂ ਦੇ ਵਿੱਚ ਤਾਂ ਪਿਛਲੇ ਸਵਾ ਸਾਲ ਤੋਂ ਨਹੀਂ ਮਿਲ ਰਿਹਾ ਜੀ। ਪਿਛਲੇ ਫਰਵਰੀ ਦਾ ਮਿਲਿਆ ਹੋਇਆ ਜੀ ਦੋ ਹਜ਼ਾਰ ਤੇਈ ਦਾ, ਤਾਂ ਅੱਜ ਹੁਣ ਮਈ ਚੱਲਣ ਵਾਲੀ ਹੈ, ਦੇਖੋ ਅਪ੍ਰੈਲ ਦਾ ਅੱਜ ਅਠਾਰਾਂ ਤਰੀਕ ਹੋ ਗਈ ਹੈ, ਪਰ ਕੋਈ ਇਹਨਾਂ ਦਾ ਹਜੇ ਵੀ ਸਾਨੂੰ ਕੋਈ ਉਮੀਦ ਨਹੀਂ। ਬਟ ਅੱਜ ਸਾਡਾ ਚੰਡੀਗੜ੍ਹ ਇਹਨਾਂ ਨੇ ਲਿਖ ਕੇ ਭੇਜ ਦਿੱਤਾ ਵੀ ਵਰਕਰ ਧਰਨੇ ਤੇ ਬੈਠ ਗਏ ਉਰੇ ਆ ਕੇ ਤੇ ਕੰਮ ਨਹੀਂ ਕਰਨਗੇ, ਕਲਮ ਛੋੜ ਹੜਤਾਲ ਹੈ ਸਾਡੀ। ਤਾਂ ਹੁਣ ਦੇਖੋ ਜੇ ਕੁਛ ਕਰਦਾ ਤਾਂ, ਨਹੀਂ ਤਾਂ ਧਰਨਾ ਸਾਡਾ ਲਗਾਤਾਰ ਕੰਟੀਨਿਊ ਰਹੂਗਾ ਜਿੰਨਾ ਚਿਰ ਸਾਡਾ ਇਸ ਗੱਲ ਦੀ ਸੁਣਵਾਈ ਨਹੀਂ।